ਮੇਰੇ ਪੜਦਾਦਾ ਗੁਰੂ ਜੀ ਬਾਬਾ ਵੀਰ ਸਿੰਘ ਜੀ ਮਹਾਰਾਜ, ਉਹ ਕਹਿੰਦੇ, ਗੋਬਿੰਦ ਕੇ ਕੀਏ ਜੀਵ ਜਾਤ ਹੈ ਨਰਕ ਸੁਰਗ, ਗੁਰੂ ਹੈ ਕਢਾਏ ਦੇਤ ਦੁੱਖ ਨਿਰਦੁੰਦ ਤੇ। ਰੱਬ ਦੇ ਬਣਾਏ ਹੋਏ ਜੀਵ ਨਰਕਾਂ ਤੇ ਸੁਰਗਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਨੇ, ਕੋਈ ਬਰੀ ਨਹੀਂ ਹੋ ਸਕਦਾ। ਬੰਨ੍ਹ ਕੇ ਡੇਗੇ ਹੋਏ ਨੇ ਕੀੜਿਆਂ ਵਾਲੇ ਭੌਣ ਤੇ। ਪਰ ਇਹ ਦੁੱਖ ਦੇ ਵਿੱਚੋਂ ਬਰੀ ਕੌਣ ਕਰਦਾ ਹੈ? ਗੁਰੂ। ਗੁਰੂ ਬਰੀ ਕਰਦਾ। ਐਡੇ ਵੱਡੇ ਦੁੱਖ ਦੇ ਵਿੱਚੋਂ ਗੁਰੂ ਬਰੀ ਕਰਦਾ। ਗੁਰੂ ਹੈ ਕਢਾਏ ਦੇਤ ਦੁੱਖ ਨਿਰਦੁੰਦ ਤੇ। ਗੋਬਿੰਦ ਕੇ ਕੀਏ ਜੀਵ ਪੜਤ ਹੈ ਪਾਪ ਪੁੰਨ, ਗੁਰੂ ਹੈ ਛਡਾਏ ਦੇਤ ਦੋਨੋਂ ਅਕਰਮ ਤੇ। ਪ੍ਰਮਾਤਮਾ ਦੇ ਸਾਜੇ ਹੋਏ ਜੀਵ ਪਾਪ ਤੇ ਪੁੰਨ ਦੇ ਵਿੱਚ ਪਏ ਨੇ, ਡਰੀ ਜਾਂਦੇ ਨੇ, ਹਾਏ ਮੇਰੇ ਤੋਂ ਪਾਪ ਹੋ ਗਿਆ, ਹਾਏ ਮੇਰੇ ਤੋਂ ਪੁੰਨ ਹੋ ਗਿਆ। ਗੁਰੂ ਦੋਹਾਂ ਤੋਂ ਛੱਡਦਾ ਹੈ, ਕਹਿੰਦਾ ਓਏ ਛੱਡ ਪਾਪ ਤੇ ਪੁੰਨ ਨੂੰ, ਤੈਂ ਕੀ ਲੈਣਾ ਹੈ? ਆਏ ਦੇ ਨਾਲ ਲੱਗ, ਧੁਰੇ ਨਾਲ, ਆ ਸ਼ਬਦ ਨਾਲ ਲੱਗ, ਆਪਦੇ ਸਰੂਪ ਨਾਲ ਲੱਗ। ਜਾਂਦਾ ਸਿਆਣਿਆਂ ਕੋਲੇ, ਬਾਬਿਆਂ ਕੋਲੇ, ਉਹ ਕਹਿੰਦਾ ਇੰਨੇ ਪੈਸੇ ਚੱਕ ਦੇ, ਤੇਰੇ ਜੀਵ ਦੇ ਉੱਤੋਂ ਦੀ, ਤੇਰੇ ਪਰਿਵਾਰ ਦੇ ਉੱਤੋਂ ਦੀ ਠੀਕ ਹੋ ਜਾਣਗੇ। ਆ ਕੱਪੜੇ ਚੱਕ ਦੇ, ਆ ਇੰਨਾ ਫੰਡ ਦੇ ਜਾ ਮੈਨੂੰ।